ਕੈਲੀਗ੍ਰਾਫੀ ਮਤਲਬ ਸੁੰਦਰ ਲਿਖਾਈ ਕਰਨਾ, ਤੇ ਇੱਕ ਜਿਹਨੂੰ ਕਹਿੰਦੇ ਆ ਗੁਰਬਾਣੀ ਲਿਖਣਕਾਰੀ ਦੀ ਜਿਹੜੀ ਹੈ ਉਹ ਇੱਕ ਫਾਰਮ, ਇਹਨਾਂ ਦੋਨਾਂ ਦੇ ਵਿੱਚ ਕੀ ਡਿਫਰੈਂਸ?
ਗੁਰਬਾਣੀ ਦੀ ਅੱਖਰਕਾਰੀ ਕਰਨੀ ਅਤੇ ਜਿਹੜੀ ਆਮ ਜਿਹੜਾ ਸਾਡਾ ਸਮਾਜ ਦੇ ਵਿੱਚ ਅਸੀਂ ਕੋਈ ਵੀ ਦੋ ਪੰਕਤੀਆਂ ਲਿਖ ਲੈਂਦੇ ਹਾਂ, ਉਹ ਅਤੇ ਗੁਰਬਾਣੀ ਲਿਖਣ ਦੀ ਇੱਕ ਮਰਿਆਦਾ ਹੈ। ਪਰ ਗੁਰਬਾਣੀ ਦੀ ਅੱਖਰਕਾਰੀ ਨੂੰ ਕੈਲੀਗ੍ਰਾਫੀ ਦੇ ਨਾਲ ਜੋੜਿਆ ਨਹੀਂ ਜਾ ਸਕਦਾ। ਗੁਰਬਾਣੀ ਦੀ ਕਦੇ ਵੀ ਕੈਲੀਗ੍ਰਾਫੀ ਨਹੀਂ ਹੁੰਦੀ। ਗੁ ਕੈਲੀਗ੍ਰਾਫੀ ਦਾ ਮਤਲਬ ਕਿ ਤੁਸੀਂ ਬਹੁਤ ਸੋਹਣੇ ਅੱਖਰਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸਾਹਮਣੇ ਵਾਲੇ ਤੱਕ ਪੇਸ਼ ਕਰ ਦੇਣਾ, ਅੱਖਰਾਂ ਦੀ ਬਣਤਰ ਨੂੰ। ਪਰ ਜਿਹੜੀ ਸਾਨੂੰ ਪੁਰਾਤਨ ਮਰਿਆਦਾ ਵਿੱਚ ਬਣਤਰ ਮਿਲਦੀ ਹੈ, ਉਹ ਬਹੁਤ ਵੱਖਰੀ ਸੀ। ਜਦੋਂ ਪੁਰਾਤਨ ਗੁਰਸਿੱਖ ਰੂਹਾਂ ਨੇ ਜਦੋਂ ਬਾਣੀ ਲਿਖੀ ਹੈ ਤਾਂ ਉਹ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਲਿਖੀ ਹੈ ਅਤੇ ਉਹਨਾਂ ਦੇ ਭਾਵਨਾ ਸੀ ਅਤੇ ਉਹਨਾਂ ਦਾ ਇੱਕ ਨਿੱਜੀ ਜੀਵਨ ਸੀਗਾ। ਸਾਡਾ ਉਹ ਆਤਮਿਕ ਅਵਸਥਾ ਹੋਣੀ ਚਾਹੀਦੀ ਤਾਂ ਜੋ ਸਾਡੇ ਅੱਖਰਾਂ ਦੇ ਵਿੱਚ ਰੂਹਾਨੀਅਤ ਦੀ ਖੁਸ਼ਬੂ ਆਵੇ। ਕੈਲੀਗ੍ਰਾਫੀ ਕਰੋ, ਬਹੁਤ ਵਧੀਆ ਗੱਲ ਆ। ਸਾਡੀ ਗੁਰਮੁਖੀ ਦੀ ਜਿਹੜੀ ਹੈ ਸੇਵਾ ਹੋ ਰਹੀ ਹੈ, ਇਹ ਵੀ ਵੱਡੀ ਸੇਵਾ ਹੈ। ਤੁਸੀਂ ਕੈਲੀਗ੍ਰਾਫੀ ਕਰ ਰਹੇ ਹੋ, ਦੂਰ ਦੂਰ ਤੱਕ, ਦੁਨੀਆ ਤੱਕ, ਵਰਲਡ ਤੱਕ ਸਾਡੀ ਜਿਹੜੀ ਗੁਰਮੁਖੀ ਭਾਸ਼ਾ ਜਿਹੜੀ ਹੈ ਉਹਦਾ ਪ੍ਰਚਾਰ ਹੋ ਰਿਹਾ। ਪਰ ਗੁਰਬਾਣੀ ਲਿਖਣ ਵਾਸਤੇ ਸਾਨੂੰ ਥੋੜ੍ਹਾ ਜਿਹਾ ਸੁਚੇਤ ਹੋਣ ਦੀ ਲੋੜ ਆ। ਅੱਜ ਨਾ ਇੱਕ ਸੋਸ਼ਲ ਮੀਡੀਆ ਦਾ ਬੜਾ ਵੱਡਾ ਘੇਰਾ ਬਹੁਤ ਵਿਸ਼ਾਲ ਹੋ ਗਿਆ। ਮੁਬਾਰਕ ਹੈ, ਅੱਖਰਕਾਰੀ ਕਰ ਰਹੇ ਹਾਂ, ਗੁਰਮੁਖੀ ਨੂੰ ਬਚਾ ਰਹੇ ਹਾਂ, ਉਹਦਾ ਪ੍ਰਚਾਰ ਹੋ ਰਿਹਾ। ਵਿਸ਼ਾਲ ਘੇਰਾ ਇੰਨਾ ਹੋਣ ਦੇ ਨਾਲ ਗੁਰਬਾਣੀ ਦੀ ਜਿਹੜੀ ਇੱਕ ਅਸਲ ਮਰਿਆਦਾ ਹੈ ਲਿਖਣ ਦੀ, ਉਹਦੇ ਤੋਂ ਕਿਤੇ ਨਾ ਕਿਤੇ ਅਸੀਂ ਥਿੜਕਦੇ ਜਾ ਰਹੇ ਹਾਂ। ਸਾਡਾ ਜਿਹੜਾ ਨੌਜਵਾਨ ਵਰਗ ਹੈ, ਬੱਚੇ ਹੈ, ਬਹੁਤ ਸੋਹਣੇ ਸੋਹਣੇ ਕੈਂਪ ਲੱਗ ਰਹੇ ਆ। ਉਹਨਾਂ ਕੈਂਪਾਂ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਔਰ ਇੱਦਾਂ ਦੇ ਕੈਂਪਾਂ ਦਾ ਉਪਰਾਲਾ ਹੋਣਾ ਬਹੁਤ ਚੰਗੀ ਗੱਲ ਵੀ ਹੈ। ਪਰ ਉਹਦੇ ਦੇ ਨਾਲ ਨਾਲ ਗੁਰਬਾਣੀ ਲਿਖਣ ਦੀ ਇੱਕ ਮਰਿਆਦਾ ਹੋਣੀ ਚਾਹੀਦੀ ਹੈ। ਜਿਹੜੀ ਮਰਿਆਦਾ ਪੁਰਾਤਨ ਮਿਲਦੀ ਹੈ, ਉਸ ਮਰਿਆਦਾ ਦੇ ਵਿੱਚ ਰਹਿ ਕੇ ਕਿਵੇਂ ਗੁਰਬਾਣੀ ਲਿਖਣੀ ਚਾਹੀਦੀ ਹੈ। ਗੁਰਬਾਣੀ ਲਿਖਣ ਦੇ ਬਹੁਤ ਸਾਰੇ ਪਹਿਲੂ ਨੇ ਕਿ ਉਹਦੇ ਲਈ ਸਾਨੂੰ ਆਪਣਾ ਨਿੱਜੀ ਜੀਵਨ, ਆਪਣੀ ਉਸ ਅਵਸਥਾ ਤੱਕ ਆਪਣੇ ਆਪ ਨੂੰ ਲੈ ਕੇ ਜਾਣਾ, ਤਾਂ ਜੋ ਸਾਡੀ ਜਿਹੜੀ ਗੁਰਬਾਣੀ ਲਿਖਣ ਪ੍ਰਤੀ ਸਾਡਾ ਮਨ ਜਿਹੜਾ ਉਹ ਹੋਰ ਸੁਚੇਤ ਹੋ ਜਾਵੇ ਅਤੇ ਅਸੀਂ ਗੁ- ਇੱਕ ਗੁਰਮਤਿ ਦੀ ਮਰਿਆਦਾ ਦੇ ਵਿੱਚ ਰਹਿ ਕੇ ਗੁਰਬਾਣੀ ਲਿਖ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The city headlines ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਅਮਰਜੋਤ ਸਿੰਘ। ਅੱਜ ਅਸੀਂ ਦੇਖਦੇ ਹਾਂ ਸਮਾਜ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ ਜਾਂ ਸਾਡੇ ਬੱਚੇ ਨੇ ਜਿਹੜੇ, ਉਹ ਨਸ਼ਿਆਂ ਵੱਲ ਜਾਂ ਹੋਰ ਬੜੇ ਇਹੋ ਜਿਹੇ ਜਿਹੜੇ ਮਾੜੇ ਪਾਸੇ ਜਿਹੜੇ ਜਾ ਰਹੇ ਨੇ। ਅਤੇ ਬਜ਼ੁਰਗਾਂ ਨੂੰ ਕਾਫੀ ਇਸ ਬਾਰੇ ਚਿੰਤਾ ਵੀ ਹੁੰਦੀ ਹੈ ਕਿ ਬੱਚੇ ਜਿਹੜੇ ਆ ਉਹ ਸਹੀ ਰਸਤੇ ਨਹੀਂ ਜਾ ਰਹੇ। ਸਮਾਜ ਦੇ ਵਿੱਚ ਬਹੁਤ ਸਾਰੇ ਵੀਰ ਭੈਣ ਜਿਹੜੇ ਨੇ ਉਹ ਇਸ ਪਾਸੇ ਨੂੰ ਕਾਰਜ ਕਰ ਰਹੇ ਨੇ ਕਿ ਅਸੀਂ ਕਿੱਦਾਂ ਆਪਣੀ ਪੀੜ੍ਹੀ ਨੂੰ ਸਾਂਭੀਏ, ਕਿੱਦਾਂ ਬੱਚਿਆਂ ਨੂੰ ਸੰਭਾਲੀਏ। ਦੂਸਰੀ ਚੀਜ਼ ਜਿਹੜੀ ਹੈ ਸਾਡੇ ਸਾਹਮਣੇ ਦੇਖਣ ਨੂੰ ਅੱਜ ਮਿਲ ਰਹੀ ਹੈ, ਜਿਹੜੀ ਬਹੁਤ ਵੱਡੇ ਪੱਧਰ 'ਤੇ ਜਿਹੜੀ ਹੋ ਰਹੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਜਾਂ ਗੁਰਬਾਣੀ ਦੀ ਬੇਅਦਬੀ। ਬੇਅਦਬੀ ਕੋਈ ਕਹਿੰਦਾ ਕਿ ਕੋਈ ਸ਼ੜਯੰਤਰ ਰਚਿਆ ਜਾ ਰਿਹਾ ਇਸ ਪਿੱਛੇ, ਕੋਈ ਕਹਿ ਰਿਹਾ ਕੋਈ ਇਲੈਕਸ਼ਨ ਦੇ ਕਰਕੇ ਜਿਹੜਾ ਹੋ ਰਿਹਾ ਇਹ, ਅਤੇ ਕੀ ਰੀਜ਼ਨ ਹੈ ਇਹਦੇ ਪਿੱਛੇ ਸਾਨੂੰ ਨਹੀਂ ਪਤਾ। ਪਰ ਸਾਡੇ ਨਾਲ ਇੱਕ ਵੀਰ ਮੌਜੂਦ ਨੇ ਜਿਨ੍ਹਾਂ ਨੇ ਗੁਰਬਾਣੀ ਦੀ ਜਿਹੜੀ ਬੇਅਦਬੀ, ਜਿਹੜੀ ਕਿ ਅਸੀਂ ਅਣਜਾਣੇ 'ਚ ਆਪਣੇ ਘਰੋਂ ਹੀ ਕਰ ਜਾਂਦੇ ਹਾਂ, ਉਸ ਬੇਅਦਬੀ ਨੂੰ ਰੋਕਣ ਵਾਸਤੇ ਕੀ ਉਪਰਾਲੇ ਕੀਤੇ ਨੇ। ਆਓ ਜੀ ਤੁਹਾਨੂੰ ਮਿਲਵਾਉਂਦੇ ਹਾਂ ਵੀਰ ਜਗਜੀਤ ਸਿੰਘ ਜੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬੜਾ ਵਧੀਆ ਜਿਹੜਾ ਪ੍ਰਸ਼ਨ ਹੈ ਕਿ ਅੱਜ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਐਸੇ ਵੀਰ ਭੈਣਾਂ ਜਿਹੜੇ ਹੈਗੇ ਆ ਗੁਰਬਾਣੀ ਨਾਲੋਂ ਟੁੱਟਦੇ ਜਾ ਰਹੇ ਆ ਅਤੇ ਸਮਾਜ ਜਿਹੜਾ ਆ ਉਹ ਦੁਰਦਸ਼ਾ ਸਮਾਜ ਦੀ ਹੋਈ ਪਈ ਹੈ। ਕਲਯੁਗ ਰਥ ਅਗਨ ਕਾ, ਕਿ ਇਸ ਕਲਯੁਗ ਦੇ ਵਿੱਚ ਜਿਹੜੇ ਵੀਰ ਨਸ਼ਿਆਂ ਵਿੱਚ ਗਲਤਾਨ ਹੁੰਦੇ ਜਾ ਰਹੇ ਆ। ਤਾਂ ਸਾਡਾ ਯਤਨ ਹੋਣਾ ਚਾਹੀਦਾ ਕਿ ਅਸੀਂ ਵੱਧ ਚੜ੍ਹ ਕੇ ਆਪਣੇ ਧਰਮ ਦੀ ਖਾਤਰ ਔਰ ਆਪਣੀ ਕੌਮ ਦੇ ਲਈ, ਆਪਣੇ ਸਮਾਜ ਲਈ ਕੀ ਕਰ ਸਕਦੇ ਹਾਂ। ਸੋ ਉਹਦੇ ਲਈ ਸਮੇਂ ਦੇ ਨਾਲ ਨਾਲ ਜਿੰਨੀ ਕੁ ਸੋਝੀ ਹੈਗੀ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੀ ਉਹਦੇ ਹਿਸਾਬ ਨਾਲ ਲੱਗੇ ਹੋਏ ਹਾਂ ਜੀ ਸੇਵਾ ਕਾਰਜਾਂ ਦੇ ਵਿੱਚ।
ਤੇ ਵੀਰ ਜੀ, ਤੁਹਾਡਾ ਕੀ ਮੇਨ ਅੱਜ ਇੱਥੇ ਲੁਧਿਆਣਾ ਤੁਸੀਂ ਇੱਕ ਵਰਕਸ਼ਾਪ ਲਗਾਈ ਬੱਚਿਆਂ ਦੀ, ਤੇ ਇਹ ਲਗਾਉਣ ਦਾ ਤੁਹਾਡਾ ਮੇਨ ਕੀ ਮੋਟਿਵ ਸੀਗਾ?
ਅਸਲ ਦੇ ਵਿੱਚ ਅੱਜ ਨਾ ਇੱਕ ਸੋਸ਼ਲ ਮੀਡੀਆ ਦਾ ਬੜਾ ਵੱਡਾ ਘੇਰਾ ਬਹੁਤ ਵਿਸ਼ਾਲ ਹੋ ਗਿਆ, ਜਿਹਦੇ ਵਿੱਚ ਤੁਸੀਂ ਬਹੁਤ ਸਾਰੀਆਂ ਸੋਸ਼ਲ ਐਪਸ ਦੇਖ ਸਕਦੇ ਆ, ਜਿਹਦੇ ਵਿੱਚ ਬਹੁਤ ਸਾਰੇ ਸਾਡੇ ਵੀਰ ਜਿਹੜੇ ਹੈਗੇ ਆ, ਭੈਣਾਂ ਹੈਗੀਆਂ। ਅਸੀਂ ਕੈਲੀਗ੍ਰਾਫੀ, ਤੁਸੀਂ ਸੁਣਿਆ ਹੋਣਾ, ਕੈਲੀਗ੍ਰਾਫੀ ਬਹੁਤ ਗੁਰਮੁਖੀ ਦੀ ਅੱਖਰਕਾਰੀ ਕੀਤੀ ਜਾਂਦੀ ਹੈ। ਮੁਬਾਰਕ ਹੈ, ਅੱਖਰਕਾਰੀ ਕਰ ਰਹੇ ਹਾਂ, ਗੁਰਮੁਖੀ ਨੂੰ ਬਚਾ ਰਹੇ ਹਾਂ, ਉਹਦਾ ਪ੍ਰਚਾਰ ਹੋ ਰਿਹਾ, ਬਹੁਤ ਵੱਡੇ ਪੱਧਰ 'ਤੇ ਹੋ ਰਿਹਾ ਔਰ ਇਹ ਸਲਾਹੁਣਯੋਗ ਵੀ ਹੈ। ਬਹੁਤ ਸਾਰੇ ਵੀਰ ਜਿਹੜੇ ਹੈਗੇ ਆ ਉਹ ਅੱਖਰਕਾਰੀ ਦੇ ਵਿੱਚ ਯੋਗਦਾਨ ਪਾ ਰਹੇ ਆ। ਪਰ ਸਮੇਂ ਦੇ ਨਾਲ ਕੀ ਹੋਇਆ ਕਿ ਇਸ ਤਰ੍ਹਾਂ ਦਾ ਇੱਕ ਵਿਸ਼ਾਲ ਘੇਰਾ ਇੰਨਾ ਹੋਣ ਦੇ ਨਾਲ ਗੁਰਬਾਣੀ ਦੀ ਜਿਹੜੀ ਇੱਕ ਅਸਲ ਮਰਿਆਦਾ ਹੈ ਲਿਖਣ ਦੀ, ਉਹਦੇ ਤੋਂ ਕਿਤੇ ਨਾ ਕਿਤੇ ਅਸੀਂ ਥਿੜਕਦੇ ਜਾ ਰਹੇ ਹਾਂ। ਸਾਡਾ ਜਿਹੜਾ ਨੌਜਵਾਨ ਵਰਗ ਹੈ, ਬੱਚੇ ਹੈ, ਬਹੁਤ ਸੋਹਣੇ ਸੋਹਣੇ ਕੈਂਪ ਲੱਗ ਰਹੇ ਆ, ਉਹਨਾਂ ਕੈਂਪਾਂ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਔਰ ਇੱਦਾਂ ਦੇ ਕੈਂਪਾਂ ਦਾ ਉਪਰਾਲਾ ਹੋਣਾ ਬਹੁਤ ਚੰਗੀ ਗੱਲ ਵੀ ਹੈ। ਪਰ ਉਹਦੇ ਦੇ ਨਾਲ ਨਾਲ ਗੁਰਬਾਣੀ ਲਿਖਣ ਦੀ ਇੱਕ ਮਰਿਆਦਾ ਹੋਣੀ ਚਾਹੀਦੀ ਹੈ, ਜਿਹੜੀ ਮਰਿਆਦਾ ਪੁਰਾਤਨ ਮਿਲਦੀ ਹੈ, ਉਸ ਮਰਿਆਦਾ ਦੇ ਵਿੱਚ ਰਹਿ ਕੇ ਕਿਵੇਂ ਗੁਰਬਾਣੀ ਲਿਖਣੀ ਚਾਹੀਦੀ ਹੈ। ਇਹਦੇ 'ਤੇ ਵੱਡਾ ਵੱਡਾ ਪ੍ਰਸ਼ਨ ਇਹ ਹੈ ਕਿ ਅਸੀਂ ਬਾਣੀ ਕਿਉਂ ਲਿਖਦੇ ਹਾਂ ਅਤੇ ਜਿਹੜੀ ਬਾਣੀ ਲਿਖਦੇ ਹਾਂ ਉਹਦੇ ਪਿੱਛੇ ਅਸੀਂ ਸਾਡੀ ਭਾਵਨਾ ਕੀ ਹੈ, ਇਹ ਵਿਚਾਰਨ ਦਾ ਵਿਸ਼ਾ ਆ। ਜਦੋਂ ਇੱਥੇ ਆਉਣ ਦਾ ਮਕਸਦ ਇਹੀ ਸੀਗਾ ਕਿ ਆਉਣ ਵਾਲੇ ਜਿਹੜੇ ਵਿਦਿਆਰਥੀ ਗੁਰਬਾਣੀ ਲਿਖਦੇ ਆ ਉਹ ਕਿਸ ਮਰਿਆਦਾ ਦੇ ਵਿੱਚ ਲਿਖ ਰਹੇ ਆ। ਸੋ ਜਿੰਨੀ ਕੁ ਸੋਝੀ ਹੈਗੀ ਉਸ ਦੇ ਮੁਤਾਬਕ ਬੱਚਿਆਂ ਨਾਲ ਵਿਚਾਰ ਸਾਂਝੇ ਕੀਤੇ ਆ ਅਤੇ ਜਿੰਨੀ ਕੁ ਆਪ ਯਤਨ ਕਰਦੇ ਆ ਬੱਚਿਆਂ ਨੂੰ ਵੀ ਉਹਨਾਂ ਕੁ ਯਤਨ ਅਭਿਆਸ ਖੁਦ ਕਰ ਰਿਹਾ ਮੈਂ। ਮੈਨੂੰ ਇਹ ਆ ਕਿ ਪਹਿਲਾਂ ਖੁਦ ਅਭਿਆਸ ਕੀਤਾ ਜਾਵੇ, ਅਵਰ ਉਪਦੇਸੈ ਆਪ ਨਾ ਕਰੈ, ਪਹਿਲਾਂ ਆਪਣਾ ਨਿੱਜੀ ਜੀਵਨ ਉੱਦਾਂ ਦਾ ਹੋਣਾ ਚਾਹੀਦਾ। ਗੁਰਬਾਣੀ ਲਿਖਣ ਦੇ ਬਹੁਤ ਸਾਰੇ ਪਹਿਲੂ ਨੇ ਕਿ ਉਹਦੇ ਲਈ ਸਾਨੂੰ ਆਪਣਾ ਨਿੱਜੀ ਜੀਵਨ ਆਪਣੀ ਉਸ ਅਵਸਥਾ ਤੱਕ ਆਪਣੇ ਆਪ ਨੂੰ ਲੈ ਕੇ ਜਾਣਾ, ਤਾਂ ਜੋ ਸਾਡੀ ਜਿਹੜੀ ਗੁਰਬਾਣੀ ਲਿਖਣ ਪ੍ਰਤੀ ਸਾਡਾ ਮਨ ਜਿਹੜਾ ਉਹ ਹੋਰ ਸੁਚੇਤ ਹੋ ਜਾਵੇ ਅਤੇ ਅਸੀਂ ਗੁ ਇੱਕ ਗੁਰਮਤਿ ਦੀ ਮਰਿਆਦਾ ਦੇ ਵਿੱਚ ਰਹਿ ਕੇ ਗੁਰਬਾਣੀ ਲਿਖ ਸਕੀਏ।
ਵੀਰ ਜੀ, ਇੱਕ ਜਿਹਨੂੰ ਕਹਿੰਦੇ ਆ ਕੈਲੀਗ੍ਰਾਫੀ, ਮਤਲਬ ਸੁੰਦਰ ਲਿਖਾਈ ਕਰਨਾ, ਤੇ ਇੱਕ ਜਿਹਨੂੰ ਕਹਿੰਦੇ ਆ ਗੁਰਬਾਣੀ ਲਿਖਣਕਾਰੀ ਦੀ ਜਿਹੜੀ ਹੈ ਉਹ ਇੱਕ ਫਾਰਮ, ਇਹਨਾਂ ਦੋਨਾਂ ਦੇ ਵਿੱਚ ਕੀ ਡਿਫਰੈਂਸ ਹੈ?
ਸੁੰਦਰ ਲਿਖਣਾ ਕਲਾ ਹੈ ਔਰ ਬਹੁਤ ਸਾਰੇ ਸਾਡੇ ਵੀਰ ਭੈਣ ਹੈਗੇ ਆ ਜਿਹੜੇ ਸੁੰਦਰ ਲਿਖਦੇ ਆ, ਬਹੁਤ ਸੋਹਣੀ ਕੈਲੀਗ੍ਰਾਫੀ ਕਰਦੇ ਆ। ਅਤੇ ਗੁਰਬਾਣੀ ਲਿਖਣਾ ਜਿਹੜਾ ਉਹ ਗੁਰਬਾਣੀ ਦੀ ਅੱਖਰਕਾਰੀ ਕਰਨੀ ਅਤੇ ਜਿਹੜੀ ਆਮ ਜਿਹੜਾ ਸਾਡਾ ਸਮਾਜ ਦੇ ਵਿੱਚ ਅਸੀਂ ਕੋਈ ਵੀ ਦੋ ਪੰਕਤੀਆਂ ਲਿਖ ਲੈਂਦੇ ਹਾਂ, ਕੋਈ ਦੋ ਕਵਿਤਾਵਾਂ ਦੀਆਂ ਪੰਕਤੀਆਂ ਲਿਖ ਲੈਂਦੇ ਹਾਂ, ਉਹ ਅਤੇ ਗੁਰਬਾਣੀ ਲਿਖਣ ਦੀ ਇੱਕ ਮਰਿਆਦਾ ਹੈ। ਉਹਦੀ ਉਹ ਅੱਜ ਦਾ ਜਿਹੜਾ ਸਮਾਂ ਕਿ ਅੱਜ ਬਹੁਤ ਸਾਰੇ ਕੈਂਪ ਲੱਗਣ ਤੋਂ ਬਾਅਦ ਬੱਚੇ ਸਿੱਖ ਜਾਂਦੇ ਹੈ, ਪਰ ਗੁਰਬਾਣੀ ਦੀ ਅੱਖਰਕਾਰੀ ਨੂੰ ਕੈਲੀਗ੍ਰਾਫੀ ਦੇ ਨਾਲ ਜੋੜਿਆ ਨਹੀਂ ਜਾ ਸਕਦਾ। ਗੁਰਬਾਣੀ ਦੀ ਕਦੇ ਵੀ ਕੈਲੀਗ੍ਰਾਫੀ ਨਹੀਂ ਹੁੰਦੀ। ਕੈਲੀਗ੍ਰਾਫੀ ਦਾ ਮਤਲਬ ਕਿ ਤੁਸੀਂ ਬਹੁਤ ਸੋਹਣੇ ਅੱਖਰਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸਾਹਮਣੇ ਵਾਲੇ ਤੱਕ ਪੇਸ਼ ਕਰ ਦੇਣਾ, ਅੱਖਰਾਂ ਦੀ ਬਣਤਰ ਨੂੰ। ਪਰ ਜਿਹੜੀ ਸਾਨੂੰ ਪੁਰਾਤਨ ਮਰਿਆਦਾ ਵਿੱਚ ਬਣਤਰ ਮਿਲਦੀ ਹੈ ਉਹ ਬਹੁਤ ਵੱਖਰੀ ਸੀ।
ਉਹ ਜਦੋਂ ਪੁਰਾਤਨ ਗੁਰਸਿੱਖ ਰੂਹਾਂ ਨੇ ਜਦੋਂ ਬਾਣੀ ਲਿਖੀ ਹੈ ਤਾਂ ਉਹ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਲਿਖੀ ਹੈ ਅਤੇ ਉਹਨਾਂ ਦੇ ਭਾਵਨਾ ਸੀ ਅਤੇ ਉਹਨਾਂ ਦਾ ਇੱਕ ਨਿੱਜੀ ਜੀਵਨ ਸੀਗਾ। ਬਹੁਤ ਸਾਰੇ ਗੁਰਬਾਣੀ ਲਿਖਣ ਲਈ ਬਹੁਤ ਸਾਰਾ ਜੀਵਨ ਹੋਣਾ ਜ਼ਰੂਰੀ ਆ। ਸਾਡਾ ਉਹ ਆਤਮਿਕ ਅਵਸਥਾ ਹੋਣੀ ਚਾਹੀਦੀ ਤਾਂ ਜੋ ਸਾਡੇ ਅੱਖਰਾਂ ਦੇ ਵਿੱਚ ਰੂਹਾਨੀਅਤ ਦੀ ਖੁਸ਼ਬੂ ਆਵੇ ਅਤੇ ਬਾਣੀ ਪੜ੍ਹਦਿਆਂ ਸਾਨੂੰ ਆਨੰਦ ਮਹਿਸੂਸ ਹੋਵੇ ਅਤੇ ਬਾਣੀ ਲਿਖਣ ਦੀ ਜਿਹੜੀ ਮਰਿਆਦਾ ਉਹ ਲੜੀਵਾਰ ਮਿਲਦੀ ਹੈ। ਔਰ ਬਹੁਤ ਸਾਰੀਆਂ ਹੋਰ ਵਿਚਾਰ ਹੈਗੇ ਆ ਜਿਨ੍ਹਾਂ ਤੋਂ ਸਾਨੂੰ ਜਿਹੜਾ ਬਹੁਤ ਸਾਰੀ ਐਸੀ ਖੋਜ ਕੀਤੀ ਜਾਵੇ ਕਿ ਪੁਰਾਤਨ ਮਰਿਆਦਾ ਕੀ ਸੀ, ਕਿਸ ਤਰੀਕੇ ਨਾਲ ਜਿਹੜੀਆਂ ਪੁਰਾਤਨ ਸਿੰਘ ਸੀਗੇ ਉਹ ਬਾਣੀ ਲਿਖਦੇ ਸੀ। ਕੈਲੀਗ੍ਰਾਫੀ ਕਰੋ, ਬਹੁਤ ਵਧੀਆ ਗੱਲ ਆ। ਸਾਡੀ ਗੁਰਮੁਖੀ ਦੀ ਜਿਹੜੀ ਹੈ ਸੇਵਾ ਹੋ ਰਹੀ ਹੈ, ਇਹ ਵੀ ਵੱਡੀ ਸੇਵਾ ਹੈ। ਤੁਸੀਂ ਕੈਲੀਗ੍ਰਾਫੀ ਕਰ ਰਹੇ ਹੋ, ਦੂਰ ਦੂਰ ਤੱਕ, ਦੁਨੀਆ ਤੱਕ, ਵਰਲਡ ਤੱਕ ਸਾਡੀ ਜਿਹੜੀ ਗੁਰਮੁਖੀ ਭਾਸ਼ਾ ਜਿਹੜੀ ਹੈ ਉਹਦਾ ਪ੍ਰਚਾਰ ਹੋ ਰਿਹਾ। ਪਰ ਗੁਰਬਾਣੀ ਲਿਖਣ ਵਾਸਤੇ ਸਾਨੂੰ ਥੋੜ੍ਹਾ ਜਿਹਾ ਸੁਚੇਤ ਹੋਣ ਦੀ ਲੋੜ ਆ ਕਿ ਇਉਂ ਹੀ ਕੰਧਾਂ 'ਤੇ, ਇਉਂ ਹੀ ਅਖਬਾਰਾਂ ਵਿੱਚ ਸੁਚੇਤ ਹੋ ਕੇ, ਤਾਂ ਜੋ ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣਹੁ ਸੋ ਸਿੱਖ ਨਹੀਂ ਹਮਾਰਾ। ਸੋ ਯਤਨ ਕਰੀਏ ਕਿ ਆਪਾਂ ਗੁਰਬਾਣੀ ਦੀ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਅਦਬ ਸਤਿਕਾਰ ਦੇ ਨਾਲ ਬਾਣੀ ਲਿਖੀਏ। ਇਹੀ ਮੇਰਾ ਸਾਰੀ ਕੌਮ ਨੂੰ, ਪੰਥ ਨੂੰ ਜਿੰਨੀ ਕੁ ਸੋਝੀ ਹੈ ਸੁਨੇਹਾ ਹੈ ਕਿ ਯਤਨ ਕਰੀਏ ਕਿ ਅਸੀਂ ਬਾਣੀ ਦਾ ਇੱਕ ਅਦਬ ਸਤਿਕਾਰ ਰੱਖੀਏ, ਬਾਣੀ ਲਿਖਣ ਦੀ ਇੱਕ ਮਰਿਆਦਾ ਨੂੰ ਜਾਣੀਏ ਅਤੇ ਉਸ ਮਰਿਆਦਾ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਅਸੀਂ ਬਾਣੀ ਦਾ ਅਭਿਆਸ ਬਾਣੀ ਦਾ ਅਭਿਆਸ ਨਾ ਕਰੀਏ, ਆਪਣੀ ਉਸ ਅਵਸਥਾ ਦਾ ਅਭਿਆਸ ਕਰੀਏ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹਨਾਂ ਦੀ ਆਤਮਿਕ ਅਵਸਥਾ ਜਿਹੜੀ ਉੱਚੀ ਹੋ ਜਾਵੇ ਅਤੇ ਸਾਡੇ ਜਿਹੜੇ ਗੁਰਮੁਖੀ ਦਾ ਜਿਹੜਾ ਅਸਲ ਸੁਨੇਹਾ ਹੈ ਉਹ ਸਭ ਤੱਕ ਪਹੁੰਚ ਜਾਵੇ।